ਕਿਸੇ ਦਾ ਵੀ ਬੱਚਾ, ਕੋਈ ਬਜ਼ੁਰਗ ਇਲਾਜ ਪੱਖੋਂ ਘਰ ਨਾ ਬੈਠਿਆ ਰਵੇ, ਤਾਂ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਿਆਰਾਂ ਫਰਵਰੀ ਯਾਨੀ ਕਿ ਕੱਲ ਐਤਵਾਰ ਨੂੰ ਕੈਂਪ ਲੱਗਣ ਜਾ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਾਰੇ ਵਲੌਗਰਾਂ ਨੂੰ, ਸਾਰੇ ਸਿੰਗਰਾਂ ਨੂੰ, ਸਾਰੇ ਪੋਲੀਟੀਸ਼ੀਅਨਸ ਨੂੰ, ਸਾਰੇ ਰੋਸਟਰਾਂ ਨੂੰ, ਦੁਸ਼ਮਣੀ ਛੱਡ ਕੇ ਪੰਜਾਬ ਦੇ ਭਲੇ ਲਈ ਆਜੋ ਆਪਾਂ ਚੱਲੀਏ। ਸੋਚੋ ਜੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਕਿਸੇ ਲੋੜਵੰਦ ਬੰਦੇ ਤੱਕ ਗੱਲ ਪਹੁੰਚ ਗਈ ਤਾਂ ਸੋਚੋ ਉਹਦਾ ਕਿੰਨਾ ਫਾਇਦਾ ਹੋਊਗਾ। ਮੈਂ ਸੱਦਾ ਦੇਣਾ ਚਾਹੁੰਦਾ ਭਗਵੰਤ ਸਿੰਘ ਮਾਨ ਜੀ ਨੂੰ, ਸਵੇਰੇ ਤੁਸੀਂ ਵੀ ਆਪਣੇ ਚਰਨ ਪਾ ਕੇ ਜਾਇਓ ਇੱਥੇ, ਸਾਨੂੰ ਆਪਣੇ ਆਸ਼ੀਰਵਾਦ ਦੇ ਕੇ ਜਾਇਓ ਤੇ ਆਧਾਰ ਕਾਰਡ ਲੈ ਕੇ ਜ਼ਰੂਰ ਪਹੁੰਚਣ ਸਾਰੇ। ਅੱਜ ਝੋਲੀ ਅੱਡ ਕੇ ਮੈਂ ਤੁਹਾਡੇ ਕੋਲ ਸਾਥ ਮੰਗਦਾ, ਸਪੋਰਟ ਮੰਗਦਾ, ਉਸ ਹਰ ਧਰਮ ਦੇ ਬੰਦੇ ਕੋਲ, ਉਸ ਹਰ ਜਥੇਬੰਦੀ ਕੋਲ, ਭਾਵੇਂ ਤੁਸੀਂ ਕਿਸੇ ਵੀ ਧਰਮ ਨਾਲ ਬਿਲੋਂਗ ਕਰਦੇ ਹੋ। ਅੱਜ ਮੈਂ ਝੋਲੀ ਅੱਡ ਕੇ ਆਪਣੀ ਤੁਹਾਡੇ ਕੋਲੋਂ ਸਾਥ ਦੀ ਉਮੀਦ ਰੱਖਦਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਗਿਆਰਾਂ ਫਰਵਰੀ ਯਾਨੀ ਕਿ ਕੱਲ ਐਤਵਾਰ ਨੂੰ ਕੈਂਪ ਲੱਗਣ ਜਾ ਰਿਹਾ, ਜਿਹਦੇ ਵਿੱਚ ਅੱਖਾਂ ਦੇ ਮਾਹਰ ਡਾਕਟਰ, ਪੇਟ ਦੀ ਬਿਮਾਰੀਆਂ ਦੇ ਮਾਹਰ ਡਾਕਟਰ, ਰਸੌਲੀਆਂ, ਪੱਥਰੀਆਂ, ਹੱਡੀਆਂ, ਫਿਜ਼ੀਓਥੈਰੇਪੀ ਕੈਂਪ ਇਹ ਲੱਗਣ ਜਾ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ, ਅਗਰ ਤੁਸੀਂ ਉਹਨਾਂ ਰੂਹਾਂ ਦੇ ਵਿੱਚੋਂ ਇੱਕ ਹੋ ਜਿਹੜੇ ਦਿਲੋਂ ਚਾਹੁੰਦੇ ਹੋ ਕਿ ਕਿਸੇ ਦਾ ਵੀ ਬੱਚਾ, ਕੋਈ ਬਜ਼ੁਰਗ ਇਲਾਜ ਪੱਖੋਂ ਘਰ ਨਾ ਬੈਠਿਆ ਰਵੇ, ਤਾਂ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬੜੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇ। ਪੂਰੀ ਟੀਮ Ek Zaria ਫਾਊਂਡੇਸ਼ਨ ਦੀ ਆਪਣੀ ਪੂਰੀ ਤਨਦੇਹੀ ਦੇ ਨਾਲ, ਤਨ, ਮਨ ਤੇ ਧਨ ਤਿੰਨੋਂ ਤਰੀਕੇ ਦੇ ਨਾਲ ਜਿਹੜੀ ਸੇਵਾ ਉਹ ਇੱਥੇ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਟੈਂਟ ਦੀ ਤਿਆਰੀ ਹੋ ਚੁੱਕੀ ਹੈ, ਪੂਰੀ Ek Zaria ਫਾਊਂਡੇਸ਼ਨ ਦੀ ਟੀਮ। ਔਰ ਮੈਂ ਨਾ ਇੱਕ ਗੱਲ ਦਿਲੋਂ ਕਹਿਣਾ ਚਾਹੁੰਦਾ, ਅਗਰ ਇਹ ਕੈਂਪ ਲੱਗ ਰਿਹਾ ਨਾ, ਇੱਕ ਤਾਂ ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਉਹਦੇ ਤੋਂ ਬਗੈਰ ਤਾਂ ਪੱਤਾ ਨਹੀਂ ਹਿੱਲ ਸਕਦਾ। ਦੂਜਾ ਇਹਨਾਂ ਸਾਰਿਆਂ ਕਰਕੇ ਇਹ ਜਿਹੜੀ ਟੀਮ ਸਵੇਰੇ ਸ਼ਾਮ ਵਿਚਾਰੀ ਲੱਗੀ ਹੋਈ ਹੈ। ਸਵੇਰੇ ਛੇ ਸਵੇਰੇ ਚਾਰ ਵਜੇ ਉੱਠ ਕੇ ਸਾਡੇ ਸਚਿਨ ਭਾਜੀ ਅਖਬਾਰਾਂ ਵਾਲਿਆਂ ਨੂੰ ਜਾ ਕੇ ਪੈਂਫਲੇਟ ਦੇ ਕੇ ਆਏ ਨੇ ਕਿ ਜਾਓ ਪਾਓ ਅਖਬਾਰਾਂ 'ਚ, ਕੀ ਲੈਣਾ ਉਸ ਬੰਦੇ ਨੇ। ਮੈਂ ਕਈ ਵਾਰ ਮੇਰੇ ਕੋਲ ਸ਼ਬਦਾਂ ਦੀ ਕਮੀ ਹੋ ਜਾਂਦੀ ਹੈ, ਜਿਹਦੇ ਕਰਕੇ ਮੈਂ ਬੋਲਣ ਦੇ ਵਿੱਚ ਨਹੀਂ ਬੋਲ ਪਾਉਂਦਾ ਕਿ ਮੈਂ ਆਪਣੀਆਂ ਫੀਲਿੰਗਸ ਕਿਵੇਂ ਰੱਖਾਂ, ਕਿ ਮੈਂ ਤਾਂ ਸਿਰਫ ਲੋਕਾਂ ਨੂੰ ਦਿਖਦਾ ਕਿ ਯਾਰ ਕਿੰਨੀ ਸੇਵਾ ਭਾਵਨਾ ਹੈ, ਪਰ ਅਸਲ 'ਚ ਜਿਹੜੀ ਸੇਵਾ ਨਾਲ ਭਾਵਨਾ ਮੇਰੇ ਤੋਂ ਵੀ ਸੌ ਗੁਣਾ ਜ਼ਿਆਦਾ ਰੱਖਣ ਵਾਲੇ ਉਹ ਇਹ ਟੀਮ ਹੈ, ਜਿਹੜੇ ਸਾਰਾ ਸਾਰਾ ਦਿਨ ਸਵੇਰ ਦੇ ਲੱਗੇ ਹੋਏ ਨੇ ਇੱਥੇ। ਮੈਨੂੰ ਤਾਂ ਇੱਕ ਸਿਰਫ ਐਜ਼ ਮੋਢੀ ਸਮਝ ਕੇ ਜਾਂ ਇੱਕ ਐਜ਼ ਇੱਕ ਇੱਕ ਐਨ ਜੀ ਓ ਦਾ ਮੇਨ ਕਰਤਾ ਧਰਤਾ ਸਮਝ ਕੇ ਅੱਗੇ ਲਾ ਦਿੰਦੇ ਨੇ, ਪਰ ਕਰਨ ਵਾਲੇ ਸਾਰੇ ਇਹ ਨੇ। ਤਕਰੀਬਨ ਇੱਕ ਮਹੀਨੇ ਤੋਂ ਇਹ ਕੈਂਪ ਦੀਆਂ ਤਿਆਰੀਆਂ ਕਰ ਰਹੇ ਨੇ ਪੂਰੀਆਂ ਜੋਰਾਂ ਸ਼ੋਰਾਂ ਦੇ ਨਾਲ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਹੈ, ਇੱਕ ਹੱਥ ਜੋੜ ਕੇ ਮੇਰੇ ਕੋਲ ਹੱਥ ਜੁੜਾ ਲਓ। ਮੈਨੂੰ ਇਸ ਇਹ ਜਿਹੜੀ ਜਗ੍ਹਾ ਦੇ ਉੱਪਰ ਆਪਾਂ ਖੜੇ ਆ ਨਾ, ਇਹ ਜਗ੍ਹਾ ਮੁੱਲ ਲੈ ਕੇ ਦਿੱਤੀ ਸਾਨੂੰ ਲੋਕਾਂ ਨੇ। ਔਰ ਮੈਨੂੰ ਉਹ ਦਿਨ ਅੱਜ ਯਾਦ ਆ ਰਿਹਾ ਜਦੋਂ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀ ਐਮ ਭਗਵੰਤ ਸਿੰਘ ਮਾਨ ਜੀ ਕੋਲ ਗਿਆ ਸੀ ਪੰਜਾਹ ਗੱਜ ਜਗ੍ਹਾ ਮੰਗਣ। ਆਹ ਫੋਟੋ ਤੁਸੀਂ ਦੇਖ ਰਹੇ ਹੋਵੋਗੇ ਮੇਰੇ ਕੋਲ। ਪੰਜਾਹ ਗੱਜ ਜਗ੍ਹਾ ਦੀ ਮੈਂ ਝੋਲੀ ਅੱਡੀ ਸੀ ਉੱਥੇ ਕਿ ਮੈਨੂੰ ਪੰਜਾਹ ਗੱਜ ਜਗ੍ਹਾ ਦੇ ਦਿਓ, ਸਿਵਲ ਹਸਪੀਟਲ ਦੇ ਵਿੱਚ ਦੇ ਦਿਓ ਜਾਂ ਸਰਕਾਰੀ ਜਗ੍ਹਾ ਇੰਨੀ ਪਈ ਹੈ ਪੰਜਾਬ ਦੇ ਵਿੱਚ ਉਹ ਦੇ ਦਿਓ ਪੰਜਾਹ ਗੱਜ ਜਗ੍ਹਾ। ਪਰ ਮੈਨੂੰ ਲੱਗਦਾ ਕਿ ਸ਼ਾਇਦ ਮਹਾਰਾਜ ਨੇ ਮੇਰੀ ਝੋਲੀ ਉਹ ਨਹੀਂ ਪਾਣੀ ਸੀ ਜਗ੍ਹਾ, ਜਿਹਦੇ ਕਰਕੇ ਸਾਡੀ ਝੋਲੀ ਅੱਜ ਉਹਨੇ ਤਿੰਨ ਹਜ਼ਾਰ ਗੱਜ ਜਗ੍ਹਾ ਪਾਤੀ ਹੈ। ਇਹ ਜਗ੍ਹਾ ਦੀ ਸਾਰੀ ਜਿਹੜੀ ਸੇਵਾ ਹੈ ਉਹ ਡੋਨਰਾਂ ਨੇ ਕੀਤੀ ਹੈ, ਸਾਡੇ ਭਰਾਵਾਂ ਨੇ ਕੀਤੀ ਹੈ, ਔਰ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ।
ਮੈਂ ਰਾਮ ਮੰਦਿਰ ਦੀ ਕਮੇਟੀ ਨੂੰ, ਐਸ ਜੀ ਪੀ ਸੀ ਨੂੰ, ਮੁਸਲਿਮ ਧਰਮ ਦੀ ਕਮੇਟੀ ਨੂੰ ਜਾਂ ਕ੍ਰਿਸਚਨ ਧਰਮ ਦੀ ਚਰਚ ਕਮੇਟੀ ਨੂੰ, ਮੈਂ ਤੁਹਾਨੂੰ ਚਾਰਾਂ ਨੂੰ ਬੇਨਤੀ ਕਰਦਾ, ਤੁਸੀਂ ਰੱਬ ਦਾ ਘਰ ਬਣਾਉਂਦੇ ਹੋ ਪੂਰੀ ਰੂਹ ਦੇ ਨਾਲ ਕਿ ਸਾਡੇ ਮੁਰਸ਼ਦ ਦਾ ਘਰ ਬਣ ਰਿਹਾ, ਭਾਵੇਂ ਉਹ ਮੰਦਿਰ ਬਣ ਰਿਹਾ, ਗੁਰਦੁਆਰਾ ਬਣ ਰਿਹਾ। ਇਹ ਜਿਹੜੀ ਜਗ੍ਹਾ ਬਣਨੀ ਹੈ ਨਾ, ਇਹ ਉਸ ਮੁਰਸ਼ਦ ਦੇ ਬੱਚਿਆਂ ਦੀ ਬਣਨੀ ਹੈ। ਜੇ ਤੁਸੀਂ ਉਹਨੂੰ ਬਣਾਉਣ ਵਾਸਤੇ ਕਹਿੰਦੇ ਕਿ ਰਾਮ ਮੰਦਿਰ ਨੂੰ ਬਣਾਉਣ ਦੇ ਲਈ ਉਹਨਾਂ ਦੀ ਕਮੇਟੀ ਨੇ ਨੌ ਹਜ਼ਾਰ ਕਰੋੜ ਰੁਪਇਆ ਇਕੱਠਾ ਕੀਤਾ, ਬੜੀ ਖੁਸ਼ੀ ਵਾਲੀ ਗੱਲ ਹੈ, ਬੜੇ ਦਿਲ ਨੂੰ ਪੂਰੀ ਦੁਨੀਆ 'ਚ ਇਹ ਚੀਜ਼ ਮਨਾਈ ਗਈ ਕਿ ਰਾਮ ਮੰਦਿਰ ਦੀ ਸ਼ੁਰੂਆਤ ਹੋਈ, ਬੜੀ ਖੁਸ਼ੀ ਹੈ। ਪਰ ਉਹਦੇ ਨਾਲ ਨਾਲ ਹੁਣ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਰਾਮ ਭਗਤਾਂ ਦੇ ਲਈ ਇਹ ਜਗ੍ਹਾ ਬਣਨੀ ਹੈ ਔਰ ਹਰ ਧਰਮ ਦਾ ਬੰਦਾ, ਇਹ ਸਾਰੇ ਧਰਮਾਂ ਦੀ ਸਾਂਝੀ ਜਗ੍ਹਾ ਹੈ। ਇੱਥੇ ਮਰੀਜ਼ ਦਾ ਧਰਮ ਨਹੀਂ ਦੇਖਿਆ ਜਾਂਦਾ, ਮਰੀਜ਼ ਦੀ ਜਾਤ ਨਹੀਂ ਦੇਖੀ ਜਾਂਦੀ। ਸਿਰਫ ਇੱਕ ਲੋੜਵੰਦ ਮਰੀਜ਼ ਜਿਹੜਾ ਇਲਾਜ ਪੱਖੋਂ ਘਰ ਬੈਠਾ ਜਾਂ ਇਲਾਜ ਨਹੀਂ ਕਰਾ ਪਾ ਰਿਹਾ, ਉਹਦਾ ਇੱਥੇ ਇਲਾਜ ਕਰਾਇਆ ਜਾਏਗਾ। ਇਸ ਜਗ੍ਹਾ ਦੇ ਉੱਤੇ ਇੱਕ ਇੱਕ ਇੱਟ, ਇੱਕ ਇੱਕ ਸੀਮੈਂਟ ਦੀ ਬੋਰੀ ਤੁਹਾਡੀ ਬਹੁਤ ਮੇਰੇ ਲਈ ਜ਼ਰੂਰੀ ਹੈ ਔਰ ਬਹੁਤ ਮੇਰੇ ਲਈ ਇੱਕ ਅਨਮੋਲ ਤੋਹਫਾ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਬਣ ਰਹੀ ਹੈ ਇਹ ਮੇਰੇ ਲਈ ਕਿਸੇ ਮੰਦਰ ਗੁਰਦੁਆਰੇ ਜਾਂ ਮੇਰੇ ਲਈ ਕਿਸੇ ਤੀਰਥ ਤੋਂ ਘੱਟ ਨਹੀਂ ਹੈਗੀ। ਕਿਉਂਕਿ ਜਦੋਂ ਕੋਈ ਅਸੀਂ ਦੁਖੀ ਪਰਿਵਾਰ, ਕੋਈ ਬੱਚਾ ਤੜਪਦਾ ਦੇਖਦੇ ਹਾਂ, ਕਿਸੇ ਬਿਨਾਂ ਇਲਾਜ ਤੋਂ ਤੜਪਦਾ ਦੇਖਦੇ ਹਾਂ ਨਾ, ਦਿਲ ਬਹੁਤ ਰੋਂਦਾ ਹੈ। ਜਿਹਦੇ ਕਰਕੇ ਮਹਾਰਾਜ ਨੇ ਸਾਨੂੰ ਇੰਨੀ ਸਮੱਤ ਬਖਸ਼ੀ, ਨਹੀਂ ਤਾਂ ਮੇਰੀ ਕਿੰਨੀ ਔਕਾਤ ਸੀ ਕਿ ਅਸੀਂ ਇੱਕ ਗੱਜ ਵੀ ਜਗ੍ਹਾ ਲੈ ਸਕਦੇ। ਇਹ ਤਾਂ ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ। ਔਰ ਮੈਂ ਪੰਜਾਬ ਦੇ ਸਾਰੇ ਧਰਮਾਂ ਦੇ ਮੋਢੀਆਂ ਨੂੰ, ਭਾਵੇਂ ਉਹ ਐਸ ਜੀ ਪੀ ਸੀ ਵਾਲੇ ਨੇ, ਭਾਵੇਂ ਉਹ ਰਾਮ ਮੰਦਰ ਵਾਲੇ ਨੇ, ਭਾਵੇਂ ਉਹ ਮਸਜਿਦ ਵਾਲੇ ਨੇ, ਭਾਵੇਂ ਉਹ ਚਰਚ ਵਾਲੇ ਨੇ, ਮੈਂ ਸਾਰੇ ਧਰਮਾਂ ਦੇ ਮੁਖੀਆਂ ਨੂੰ ਹੱਥ ਜੋੜ ਕੇ, ਮੈਂ ਪਹਿਲਾਂ ਵੀ ਪੱਲਾ ਅੱਡਿਆ, ਫਿਰ ਅੱਡ ਲੈਣਾ, ਮੈਂ ਪੱਲਾ ਅੱਡਦਾ ਇਨਸਾਨੀਅਤ ਵੱਲੋਂ। ਮੈਨੂੰ ਕਿਸੇ ਧਰਮ ਨਾਲ ਨਾ ਜੋੜੋ, ਮੈਂ ਕਿਸੇ ਧਰਮ ਦਾ ਹੈ ਹੀ ਹੋਈ ਨਹੀਂ, ਜਾਂ ਮੈਂ ਸਾਰਿਆਂ ਦਾ ਜਾਂ ਮੈਂ ਕਿਸੇ ਦਾ ਨਹੀਂ। ਮੈਨੂੰ ਤਾਂ ਇੱਕੋ ਗੱਲ ਸਮਝ ਆਉਂਦੀ ਹੈ, ਉਹ ਸਮਝ ਆਉਂਦੀ ਹੈ ਇਨਸਾਨੀਅਤ ਦਾ ਧਰਮ। ਜੇ ਕੋਈ ਹਿੰਦੂ ਇਲਾਜ ਤੋਂ ਬਿਨਾਂ ਮਰ ਗਿਆ ਜਾਂ ਕੋਈ ਸਿੱਖ ਇਲਾਜ ਤੋਂ ਬਿਨਾਂ ਪੈਸੇ ਨਾ ਹੋਣ ਕਰਕੇ ਮਰ ਗਿਆ, ਅਸੀਂ ਕਾਹਦੇ ਧਾਰਮਿਕ ਆ ਯਾਰ? ਵੈਸੇ ਚਲੋ ਦੇਖਿਆ ਜਾਵੇ ਤਾਂ ਜਿਹੜੀ ਆ ਧਰਮਾਂ ਦੀ ਡੈਫੀਨੇਸ਼ਨ ਹੈ, ਇਹ ਇੱਕ ਜਨਮ ਦੇ ਵਿੱਚ ਸਮਝਣੀ ਬੜੀ ਔਖੀ ਹੈ, ਨਹੀਂ ਸਮਝ ਸਕਦੇ ਅਸੀਂ। ਇੱਕ ਅਸਲ ਸਿੱਖ ਬਣਨਾ, ਇੱਕ ਅਸਲ ਹਿੰਦੂ ਬਣਨਾ, ਸਨਾਤਨੀ ਬਣਨਾ, ਮੁਸਲਿਮ ਬਣਨਾ, ਕ੍ਰਿਸਚਨ ਬਣਨਾ, ਇਹ ਸਾਡੇ ਵੱਸ ਦੀ ਖੇਲ ਨਹੀਂ ਹੈਗੀ ਬਾਈ ਜੀ। ਇਹ ਬਹੁਤ ਉੱਚੀਆਂ ਗੱਲਾਂ ਨੇ, ਅਸੀਂ ਬੰਦੇ ਹੀ ਬਣ ਜਾਈਏ, ਕਿਉਂਕਿ ਜੋ ਸਾਡੇ ਗ੍ਰੰਥਾਂ ਦੇ ਵਿੱਚ ਲਿਖਿਆ, ਇੱਕ ਸੰਪੂਰਨ ਇਨਸਾਨ ਪ੍ਰੋਪਰ ਸਿੱਖ ਨਹੀਂ ਬਣ ਸਕਦਾ ਸਾਰੀ ਉਮਰ ਚਾਹ ਕੇ ਵੀ, ਕਿਉਂਕਿ ਸਾਡੇ ਓਡੇ ਦਿਲ ਹੀ ਹੈ ਨਹੀਂ। ਅਸੀਂ ਗੁਰੂਆਂ ਤੋਂ ਸਿੱਖਦੇ ਜ਼ਰੂਰ ਆ, ਉਹਨਾਂ ਦੇ ਬੱਚੇ ਜ਼ਰੂਰ ਆ, ਪਰ ਅਸੀਂ ਇੰਨੇ ਜੋਗੇ ਨਹੀਂ ਹੈਗੇ ਕਿ ਅਸੀਂ ਇੱਕ ਪ੍ਰੋਪਰ ਸਿੱਖ ਜਾਂ ਹਿੰਦੂ ਜਾਂ ਮੁਸਲਿਮ ਬਣ ਸਕੀਏ। ਅਸੀਂ ਪ੍ਰੋਪਰ ਇਨਸਾਨ ਬਣ ਜਾਈਏ, ਇਹੀ ਬੜੀ ਵੱਡੀ ਗੱਲ। ਮੈਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਬੜੀ ਵੱਡੀ ਪੱਧਰ ਤੇ ਸੰਗਤ ਸਾਥ ਦੇ ਰਹੀ ਹੈ। ਇਹ ਜਗ੍ਹਾ ਲੈਣ ਦੇ ਵਿੱਚ ਵੀ ਸਾਡੇ ਬਹੁਤ ਵੱਡੇ ਤੇ ਮੇਰੇ ਲਈ ਤਾਂ ਰੱਬ ਦੇ ਰੂਪ ਹੀ ਨੇ, ਕਿਉਂਕਿ ਮੈਂ ਰੱਬ ਕਦੀ ਦੇਖਿਆ ਨਹੀਂ, ਔਰ ਰੱਬ ਕੋਈ ਇਨਸਾਨ ਦੇ ਵਿੱਚ ਜਾਂ ਕਿਸੇ ਜਗ੍ਹਾ ਦੇ ਵਿੱਚ ਨਹੀਂ ਹੈ, ਰੱਬ ਹਰ ਕਿਤੇ ਹੈ। ਰੱਬ ਉੱਥੇ ਵੀ ਹੈ ਜਿੱਥੇ ਤੁਸੀਂ ਇਕੱਲੇ ਬਹਿ ਕੇ ਕੁਝ ਸੋਚ ਰਹੇ ਹੋ ਤੇ ਉੱਥੇ ਕੋਈ ਨਹੀਂ ਤੁਹਾਡੇ ਕੋਲ ਸੁਣ ਰਿਹਾ, ਉਹ ਰੱਬ ਉੱਥੇ ਵੀ ਤੁਹਾਨੂੰ ਸੁਣ ਰਿਹਾ। ਰੱਬ ਤਾਂ ਉਹਨਾਂ ਨੂੰ ਵੀ ਸੁਣਦਾ ਜਿਨ੍ਹਾਂ ਦੀ ਜ਼ੁਬਾਨ ਨਹੀਂ ਹੁੰਦੀ, ਰੱਬ ਤਾਂ ਉਹਨਾਂ ਦੀ ਤਕਦੀਰਾਂ ਵੀ ਲਿਖਦਾ ਜਿਨ੍ਹਾਂ ਦੇ ਹੱਥ ਨਹੀਂ ਹੁੰਦੇ। ਤਾਂ ਸੋਚੋ ਰੱਬ ਕਿੱਡੀ ਵੱਡੀ ਚੀਜ਼ ਹੈ, ਕਿੱਡੀ ਪਹੁੰਚੀ ਹੋਈ ਚੀਜ਼ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਸਾਰੇ ਵਲੌਗਰਾਂ ਨੂੰ, ਸਾਰੇ ਸਿੰਗਰਾਂ ਨੂੰ, ਸਾਰੇ ਪੋਲੀਟੀਸ਼ੀਅਨਸ ਨੂੰ, ਸਾਰੇ ਰੋਸਟਰਾਂ ਨੂੰ, ਦੁਸ਼ਮਣੀ ਛੱਡ ਕੇ ਪੰਜਾਬ ਦੇ ਭਲੇ ਲਈ ਆਜੋ, ਆਪਾਂ ਚੱਲੀਏ।
ਤੁਸੀਂ ਮੈਨੂੰ ਲੱਖ ਗਾਲਾਂ ਕੱਢ ਲਓ, ਕੋਈ ਚੱਕਰ ਨਹੀਂ। ਤੁਸੀਂ ਜੋ ਮਰਜ਼ੀ ਸੋਚੀ ਚਲੋ ਕਿ ਸਾਡਾ ਕੀ ਮਕਸਦ ਹੈ ਇਸ ਕੈਂਪ ਦੇ ਪਿੱਛੇ, ਕੀ ਮਕਸਦ ਹੈ ਇਸ ਐਨ ਜੀ ਓ ਚਲਾਉਣ ਦੇ ਪਿੱਛੇ, ਪਰ ਇੱਕ ਗੱਲ ਯਾਦ ਰੱਖਿਓ, ਗੁਰੂ ਮਹਾਰਾਜ ਅੰਗ ਸੰਗ ਜਾਣਦੇ ਨੇ ਕਿ ਸਾਡਾ ਦਿਮਾਗੀ ਕੀ ਹੈ ਇਸ ਸਾਰੇ ਸ਼ੜਯੰਤਰ ਦੇ ਪਿੱਛੇ। ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਕੋਈ ਨਹੀਂ ਚਾਹੁੰਦਾ ਹੋਵੇਗਾ ਕਿ ਸਾਡੀ ਗਲੀ ਮੁਹੱਲੇ 'ਚ ਕੋਈ ਬੱਚਾ ਬਿਨਾਂ ਇਲਾਜ ਤੋਂ ਮਰ ਜਾਵੇ। ਆ ਮੇਰੇ ਕੋਲ ਟੈਂਟ ਲਾ ਰਹੇ ਨੇ ਮੁੰਡੇ, ਜੇ ਮੈਂ ਇਹਨਾਂ ਨੂੰ ਵੀ ਪੁੱਛਾਂ ਨਾ ਕਿ ਯਾਰ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ 'ਚ ਸਾਰਿਆਂ ਦਾ ਇਲਾਜ ਹੋ ਜਾਵੇ, ਤਾਂ ਇਹ ਵੀ ਕਹਿਣਗੇ ਕਿ ਹਾਂਜੀ ਵੀਰੇ ਹੋਣਾ ਚਾਹੀਦਾ। ਫਿਰ ਯਾਰ ਆਪਾਂ ਵੀਡੀਓ ਸ਼ੇਅਰ ਕਰਨ ਲਈ ਕਿਉਂ ਸੋਚਦੇ ਹਾਂ? ਸਾਡੀ ਵੀਡੀਓ ਤੇ ਮਿਲੀਅਨ ਵਿਊ ਹੁੰਦਾ, ਸ਼ੇਅਰ ਹੁੰਦੇ ਨੇ ਪੰਜ ਹਜ਼ਾਰ, ਦਸ ਮਿਲੀਅਨ ਵਿਊ, ਸ਼ੇਅਰ ਦਸ ਹਜ਼ਾਰ। ਸ਼ੇਅਰ ਕਰਨ ਲਈ ਹੱਥ ਕਿਉਂ ਕੰਬਦੇ ਨੇ? ਸੋਚੋ, ਜੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਕਿਸੇ ਲੋੜਵੰਦ ਬੰਦੇ ਤੱਕ ਗੱਲ ਪਹੁੰਚ ਗਈ ਕਿ ਭਾਈ ਕੈਂਪ ਲੱਗ ਰਿਹਾ, ਤਾਂ ਸੋਚੋ ਉਹਦਾ ਕਿੰਨਾ ਫਾਇਦਾ ਹੋਊਗਾ। ਬੇਟਾ ਇੱਕ ਕੈਂਪ ਵਾਲਾ ਬੋਰਡ ਚੱਕ ਕੇ ਲਿਆਇਓ ਇੱਥੇ। ਮੈਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਕਿ ਬੜੀ ਮਿਹਨਤ ਲੱਗੀ ਹੋਈ ਹੈ ਇਸ ਤੀਰਥ ਨੂੰ ਬਣਾਉਣ ਦੇ ਵਿੱਚ, ਇਸ ਤੀਰਥ ਨੂੰ ਸਜਾਉਣ ਦੇ ਵਿੱਚ, ਕਿਉਂਕਿ ਤੀਰਥ ਹੀ ਕਵਾਂ, ਤੀਰਥ ਤੋਂ ਵੱਡੀ ਚੀਜ਼ ਹੋਰ ਕੀ ਕਵਾਂ? ਗੁਰੂ ਘਰ ਕਵਾਂ, ਇਹਨੂੰ ਮੰਦਰ ਕਵਾਂ, ਮਸਜਿਦ ਕਵਾਂ, ਕੁਛ ਵੀ ਕਹਿ ਲਓ, ਮੇਰੀ ਭਾਵਨਾਵਾਂ ਸਮਝੋ ਕਿ ਮੈਂ ਕੀ ਕਹਿਣਾ ਚਾਹੁੰਦਾ ਕਿ ਇਹ ਜਗ੍ਹਾ ਸਾਡੇ ਲਈ ਕੀ ਹੈ। ਬੜੀਆਂ ਜੋਰਾਂ ਸ਼ੋਰਾਂ ਨਾਲ ਤਿਆਰੀ ਚੱਲ ਰਹੀ ਹੈ। ਅਲੱਗ-ਅਲੱਗ ਤਰ੍ਹਾਂ ਦੇ ਡਾਕਟਰ ਆ ਰਹੇ ਨੇ, ਡਾਕਟਰਾਂ ਦੇ ਕੈਬਿਨ ਨੇ। ਇੱਥੇ ਇੱਕ ਡਾਕਟਰ ਬੈਠੇਗਾ, ਦੂਜਾ ਇੱਥੇ ਡਾਕਟਰ ਬੈਠੇਗਾ। ਫਿਜ਼ੀਓਥੈਰੇਪੀ ਦਾ ਕੈਂਪ ਇੱਥੇ ਲੱਗ ਰਿਹਾ। ਸਾਡੇ ਜਿਹੜੇ ਡੋਨਰਸ ਆ ਰਹੇ ਨੇ, ਗੈਸਟ ਆ ਰਹੇ ਨੇ, ਉਹਨਾਂ ਵਾਸਤੇ ਇੱਕ ਮੈਂ ਗੈਸਟਾਂ ਦੀ ਹੋਰ ਬੇਨਤੀ ਕਰਨਾ ਚਾਹੁੰਦਾ। ਵੈਸੇ ਮੈਨੂੰ ਪਤਾ ਲੱਗਿਆ ਕਿ ਅੱਜ ਮਾਨ ਸਾਹਿਬ ਸਾਡੇ ਲੁਧਿਆਣੇ ਆਏ ਹੋਏ ਨੇ, ਤਾਂ ਮਾਨ ਸਾਹਿਬ ਮੈਂ ਤੁਹਾਨੂੰ ਵੀ ਸੱਦਾ ਦਿੰਦਾ। ਮੈਂ ਵਿਰੋਧੀ ਧਿਰ ਨਹੀਂ ਹੈਗਾ ਤੁਹਾਡਾ, ਔਰ ਮੈਂ ਅਕਾਲੀ ਦਲ 'ਚ ਸੁਖਬੀਰ ਬਾਦਲ ਜੀ ਬਾਦਲ ਜੀ ਨੂੰ ਵੀ ਇਨਵੀਟੇਸ਼ਨ ਦਿੰਦਾ। ਜਿੰਨੇ ਵੀ ਪੋਲੀਟੀਕਲ ਲੀਡਰ ਨੇ, ਮੈਂ ਸਭ ਨੂੰ ਹੀ ਸੱਦਾ ਦਿੰਦਾ, ਤੁਸੀਂ ਆ ਕੇ ਮੈਨੂੰ ਆਪਣਾ ਬੱਚਾ ਬਣਾਓ। ਮੇਰੇ ਨਾਲ ਨਾ ਜੁੜੋ, ਮੈਨੂੰ ਜੋੜੋ ਆਪਣੇ ਨਾਲ। ਮੈਨੂੰ ਨਹੀਂ ਫਰਕ ਪੈਂਦਾ ਕਿ ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ, ਮੈਨੂੰ ਨਹੀਂ ਫਰਕ ਪੈਂਦਾ ਤੁਸੀਂ ਕਿਹੜੇ ਧਰਮ ਨੂੰ ਮੰਨਦੇ ਹੋ, ਪਰ ਅਗਰ ਤੁਸੀਂ ਇਲਾਜ ਤੋਂ ਬਿਨਾਂ ਰਹਿ ਰਹੇ ਹੋ, ਤੁਹਾਡੇ ਕੋਲ ਇਲਾਜ ਜੋਗੇ ਪੈਸੇ ਨਹੀਂ, ਤਾਂ ਮੈਂ ਇਹ ਸੇਵਾ ਜਿਹੜੀ ਆਪਣੀ ਝੋਲੀ ਤੁਹਾਡੇ ਕੋਲ ਲੈਣਾ ਚਾਹੁੰਦਾ ਕਿ ਤੁਸੀਂ ਪਲੀਜ਼ ਇਹ ਸੇਵਾ ਸਾਡੀ ਝੋਲੀ ਪਾਓ। ਆ ਸਾਡੀ ਪੂਰੀ ਟੀਮ, ਸਚਿਨ ਭਾਜੀ, ਪ੍ਰਿਯੂ ਵੀਰਾ, ਅਪਾਰ ਭਾਜੀ, ਆਸ਼ੂ ਵੀਰਾ, ਗੁਰਜੀਤ ਵੀਰਾ ਆਇਆ ਹੋਇਆ ਬਾਹਰੋਂ, ਇਹ ਸਾਰਿਆਂ ਦਾ, ਸੁਖਵੀਰ ਵੀਰੇ ਦਾ, ਸ਼ੋਭਿਤ ਦਾ, ਰਾਹੁਲ ਦਾ, ਰਾਜਪੂਤ ਦਾ, ਮੈਂ ਫਿਰ ਕਹਿ ਰਿਹਾ, ਮੈਂ ਬੋਲਣ ਵਾਲਾ ਇੱਕ ਚਿਹਰਾ, ਪਿੱਛੇ ਕੰਮ ਕਰਨ ਵਾਲੇ ਮੇਰੇ ਤੋਂ ਜ਼ਿਆਦਾ ਭਾਵਨਾ ਰੱਖਣ ਵਾਲੇ, ਮੇਰੇ ਤੋਂ ਜ਼ਿਆਦਾ ਮੈਂਟਲੀ ਫਿਜ਼ੀਕਲੀ ਸੇਵਾ ਕਰਨ ਵਾਲੇ ਇਹ ਲੋਕ ਨੇ। ਮੈਂ ਤਾਂ ਸਿਰਫ ਇੱਕ ਸਪੋਕਸਮੈਨ ਆ, ਇੱਕ ਬੁਲਾਰਾ ਵਾਂ ਇਸ ਐਨ ਜੀ ਓ ਦਾ, ਜਿਹੜਾ ਮੈਂ ਦੱਸਦਾ ਕਿ ਇੱਦਾਂ ਇੱਦਾਂ ਇਹ ਕੰਮ ਕਰ ਰਹੀ ਹੈ ਐਨ ਜੀ ਓ। ਬੜੀ ਦਿਲੋਂ ਸੇਵਾ ਨਿਭਾ ਰਹੇ ਨੇ, ਇਹਨਾਂ ਵਾਸਤੇ ਸ਼ਬਦ ਨਹੀਂ ਹੈਗੇ। ਸਵੇਰੇ ਚਾਰ ਚਾਰ ਵਜੇ ਉੱਠਣਾ ਯਾਰ ਕੌਣ ਕਰਦਾ ਯਾਰ ਕਿਸੇ ਲਈ ਇੰਨਾ? ਕਿਸੇ ਕੋਲ ਸਮਾਂ ਹੈ? ਕੋਈ ਆਪਣੇ ਜਵਾਕ 'ਚ ਬਿਜ਼ੀ ਹੈ, ਕੋਈ ਆਪਣੇ ਜ਼ਿੰਦਗੀ 'ਚ ਬਿਜ਼ੀ ਹੈ, ਕੋਈ ਆਪਣੇ ਕਾਰੋਬਾਰ 'ਚ ਬਿਜ਼ੀ ਹੈ, ਪਰ ਉਹ ਸਭ ਕੁਝ ਛੱਡ ਕੇ ਇਨਸਾਨੀਅਤ ਦੀ ਸੇਵਾ ਕਰ ਰਹੇ ਨੇ। ਮੈਂ ਦੁਨੀਆ ਨੂੰ ਕਹਿਣਾ ਚਾਹੁੰਦਾ, ਸਾਂਭ ਲਓ ਇਹਨਾਂ ਨੂੰ। ਸਾਰੀ ਜ਼ਿੰਦਗੀ ਲੋਕਾਂ ਨੂੰ ਮਾੜਾ ਕਹਿਣ ਨਾਲ ਸਮਾਜ ਦਾ ਭਲਾ ਨਹੀਂ ਹੋਣਾ। ਮੈਂ ਸੱਦਾ ਦੇਣਾ ਚਾਹੁੰਦਾ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਸੀਂ ਅੱਜ ਰਾਤ ਸ਼ਾਇਦ ਲੁਧਿਆਣੇ ਰੁਕ ਰਹੇ ਹੋ, ਮੈਨੂੰ ਸੁਣਨ ਚ ਆਇਆ, ਤੇ ਸਵੇਰੇ ਤੁਸੀਂ ਵੀ ਆਪਣੇ ਚਰਨ ਪਾ ਕੇ ਜਾਇਓ ਇੱਥੇ, ਸਾਨੂੰ ਆਪਣੇ ਆਸ਼ੀਰਵਾਦ ਦੇ ਕੇ ਜਾਇਓ। ਕਿਉਂਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ, ਢਾਈ ਸਾਲ ਪਹਿਲਾਂ ਮੈਂ ਗਿਆ ਸੀਗਾ ਸੀ ਐਮ ਆਫਿਸ, ਮੈਂ ਗਿਆ ਸੀ ਸੀ ਐਮ ਹਾਊਸ ਜਗ੍ਹਾ ਮੰਗਣ ਵਾਸਤੇ, ਮੈਨੂੰ ਨਹੀਂ ਦਿੱਤੀ ਗਈ। ਔਰ ਨਾ ਜਾਣੇ ਇਹ ਜਗ੍ਹਾ ਤਾਂ ਚਲੋ ਸਾਡੀ ਪਹਿਲੀ ਬਣ ਰਹੀ ਹੈ, ਗੁਰਪ੍ਰੀਤ ਭਾਜੀ ਆਲਰੇਡੀ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹ ਵੀ ਤਾਂ ਸਰਕਾਰਾਂ ਦਾ ਹੀ ਕੰਮ ਕਰ ਰਹੇ ਨੇ, ਲੋਕ ਲੋਕ ਸੇਵਾ ਦਾ ਹੀ ਕੰਮ ਕਰ ਰਹੇ ਨੇ। ਪਾਲ ਖਰੋੜ ਵੀਰਾ ਕਰ ਰਿਹਾ ਹੈ, ਹੋਰ ਬੜੇ ਵੀਰ ਕਰ ਰਹੇ ਨੇ ਜਿਹੜੇ ਪੰਜਾਬ ਦੀ ਭਲਾਈ ਲਈ ਕਰ ਰਹੇ ਨੇ। ਮੇਰਾ ਦਿਲ ਕਰਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਸਰਕਾਰ ਨੂੰ ਇਕੱਠੇ ਕਰਨਾ ਚਾਹੀਦਾ। ਇਕੱਠੇ ਕਰਕੇ ਇਹਨਾਂ ਨੂੰ ਬਿਠਾਓ ਕਿ ਹਾਂ ਭਾਈ ਦੱਸੋ ਤੁਹਾਡੀ ਕੀ ਸਲਾਹ ਹੈ। ਹੁਣ ਇੱਕ ਗੱਲ ਸਿਆਣੀ ਜਿਹੀ ਸਮਝੋ, ਜਿਹੜਾ ਦਵਾਈਆਂ ਦਾ ਤੇ ਪੜ੍ਹਾਈ ਦਾ ਕੰਮ ਹੈ, ਮੈਡੀਕਲ ਫੀਲਡ ਤੇ ਹੈਲਥ ਫੀਲਡ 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 ਇਹ ਕਿਹਦਾ? ਇਹ ਸਰਕਾਰ ਦਾ। ਪਰ ਕਰਨਾ ਕਿਹਨੂੰ ਪੈ ਰਿਹਾ? ਸਾਡੇ ਵਰਗੇ ਯੰਗਸਟਰਸ ਨੂੰ। ਸਾਨੂੰ ਆਪਣੇ ਗੁਰੂਆਂ ਕੋਲੋਂ ਬਖਸ਼ਿਸ਼ ਮਿਲੀ ਹੈ, ਅਸੀਂ ਉਹਨਾਂ ਕੋਲੋਂ ਸਿੱਖੇ ਹਾਂ। ਤੇ ਜੇ ਕਿਤੇ ਸਰਕਾਰ ਆਪਣਾ ਇਹ ਕੰਮ ਬੜੇ ਤਰੀਕੇ ਨਾਲ ਸਾਂਭ ਲਵੇ, ਸਰਕਾਰ ਹੀ ਲੋਕਾਂ ਦਾ ਟਰੀਟਮੈਂਟ। ਹੁਣ ਜਿੱਦਾਂ ਇੱਕ ਵੀਡੀਓ ਆਈ ਸੀ ਥੋੜ੍ਹੇ ਦਿਨ ਪਹਿਲਾਂ ਜਿਹਦੇ 'ਚ ਮਾਨ ਸਾਹਿਬ ਕਹਿ ਰਹੇ ਸੀਗੇ ਕਿ ਛੱਬੀ ਜਨਵਰੀ ਤੋਂ ਬਾਅਦ ਜਿਹੜੀ ਦਵਾਈਆਂ ਸਿਵਲ 'ਚੋਂ ਮਿਲਣਗੀਆਂ। ਹੁਣ ਉਹ ਗੱਲ ਤੇ ਮੈਂ ਵੀਡੀਓ ਪਾਈ ਕਿ ਅੱਜ ਵੀ ਕੁਝ ਪੇਸ਼ੈਂਟਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ। ਤੇ ਮੈਂ ਢਾਈ ਸਾਲ ਪਹਿਲਾਂ ਐਸਐਮਓ ਮੈਡਮ ਨੂੰ ਕਿਹਾ ਸੀਗਾ ਸਿਵਲ 'ਚ ਕਿ ਭਾਈ ਸਾਨੂੰ ਇੱਕ ਟਿਕਾਣਾ ਦੇ ਦਿਓ ਸਿਵਲ ਦੇ ਅੰਦਰ, ਤੇ ਅਸੀਂ ਉੱਥੇ ਲੋਕਾਂ ਨੂੰ ਉਹ ਦਵਾਈਆਂ ਲੈ ਕੇ ਦੇਵਾਂਗੇ ਜਿਹੜੀਆਂ ਸਰਕਾਰ ਵੱਲੋਂ ਨਹੀਂ ਮਿਲ ਰਹੀਆਂ। ਅਸੀਂ ਤਾਂ ਪੋਜ਼ਿਟਿਵ ਵੇ 'ਚ ਕਿਹਾ ਸੀ ਨਾ, ਮੈਂ ਕੋਈ ਕਿਸੇ ਪਾਰਟੀ ਵੱਲੋਂ ਜਾਂ ਕਿਸੇ ਆਪੋਜੀਸ਼ਨ ਵੱਲੋਂ ਤਾਂ ਪਲਾਂਟਡ ਨਹੀਂ ਨਾ ਸੀਗਾ ਕਿ ਮੈਂ ਤਾਂ ਕਹਿ ਤਾ। ਪਰ ਚਲੋ ਇਹ ਗੱਲਾਂ ਹੁਣ ਸਾਰੀਆਂ ਪੁਰਾਣੀਆਂ ਨੇ। ਹੁਣ ਇਹ ਜਗ੍ਹਾ ਅਸੀਂ ਆਪ ਆਪਣੀ ਗੁਰੂ ਮਹਾਰਾਜ ਨੇ ਸਾਨੂੰ ਝੋਲੀ ਪਾਤੀ ਹੈ। ਮੈਂ ਡੋਨਰਸ ਦਾ ਬੜਾ ਸਹਿਯੋਗ ਧੰਨਵਾਦ ਕਰਾਂਗਾ, ਯੂ ਐਸ ਏ ਤੋਂ, ਕੈਨੇਡਾ ਤੋਂ ਜਿੰਨੇ ਵੀ ਸੱਜਣ ਸਾਡੇ ਸਾਡੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਕਰਕੇ ਜਗ੍ਹਾ ਮੁੱਲ ਲਿੱਤੀ ਗਈ। ਨਹੀਂ ਤਾਂ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਸੀਗਾ ਕਿ ਇੱਕ ਗਜ ਜਗ੍ਹਾ ਵੀ ਲੈ ਪਾਵਾਂਗੇ। ਪਰ ਇਹ ਤਿੰਨ ਹਜ਼ਾਰ ਗਜ ਜਗ੍ਹਾ ਜਿਹੜੀ ਲੋਕਾਂ ਨੇ ਸਾਡੀ ਝੋਲੀ ਪਾਈ, ਉਹਦੇ 'ਚ ਭਾਵੇਂ ਕਿਸੇ ਨੇ ਇੱਕ ਗਜ ਦੇ ਪੈਸੇ ਦਿੱਤੇ, ਕਿਸੇ ਨੇ ਸੌ ਗਜ ਦੇ ਪੈਸੇ ਦਿੱਤੇ। ਇੱਕ ਉਨੱਤੀ ਸਾਲ ਦਾ ਨੌਜਵਾਨ ਜਿਹਨੇ ਬੜੀ ਵੱਡੀ ਰਕਮ ਇਸ ਐਨ ਜੀ ਓ ਵਾਸਤੇ ਭਿਜਵਾਈ ਸਿੱਧਾ ਉਹਨਾਂ ਨੂੰ ਜਿਨ੍ਹਾਂ ਦੀ ਇਹ ਜਗ੍ਹਾ, ਉਨੱਤੀ ਸਾਲ ਦਾ ਨੌਜਵਾਨ। ਧੰਨ ਨੇ ਜਿਗਰੇ, ਪਰਮਾਤਮਾ ਨੇ ਫੌਜ ਬਣਾਈ ਸਾਡੀ ਯੂਥ ਦੀ ਕਿ ਲੋਕ ਸੌ ਸੌ ਰੁਪਇਆ, ਹਜ਼ਾਰ ਹਜ਼ਾਰ ਰੁਪਇਆ ਯੋਗਦਾਨ ਵੀ ਲੈ ਕੇ ਆ ਰਹੇ ਨੇ ਇੱਥੇ ਵਾਸਤੇ, ਜਿਹੜੀ ਬੜੀ ਵਧੀਆ ਗੱਲ। ਮੈਂ ਇੱਕ ਵਾਰੀ ਫਿਰ ਤੁਹਾਨੂੰ ਸਭ ਨੂੰ ਸੱਦਾ ਦਿੰਦਾ, ਹੱਥ ਜੋੜ ਕੇ ਸੱਦਾ ਦਿੰਦਾ ਕਿ ਆਪਣੇ ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਇਹ ਵੀਡੀਓ ਨੂੰ ਪਹੁੰਚਾਓ। ਵੈਸੇ ਤਾਂ ਲੋਕਾਂ ਨੇ, ਬੜੇ ਲੋਕਾਂ ਨੇ ਪਿਛਲੇ ਦਸ ਦਿਨਾਂ ਤੋਂ ਬੜੀ ਐਡ ਕੀਤੀ ਹੋਈ ਆ, ਬੋਰਡ ਲੱਗੇ ਹੋਏ ਨੇ ਸਾਰੇ ਜਿਹੜੇ ਇਸ ਐਨ ਜੀ ਓ ਨੂੰ, ਇਸ ਕੈਂਪ ਨੂੰ ਕਾਮਯਾਬ ਬਣਾਉਣ ਦੇ ਲਈ ਲੱਗੇ ਹੋਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਤੁਸੀਂ ਜ਼ਰੂਰ ਜਿਹੜਾ ਤਿਆਰੀ ਕਰੋ ਇਸ ਕੈਂਪ ਦੀ। ਕੱਲ੍ਹ ਸਵੇਰੇ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਇਹ ਕੈਂਪ ਲੱਗਣ ਜਾ ਰਿਹਾ ਹੰਬੜਾ ਰੋਡ ਤੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਦਿਖਾ ਦਿਓ ਆ, ਮੈਂ ਬੇਨਤੀ ਕਰਾਂਗਾ ਉਹਨਾਂ ਨੂੰ ਵੀ ਕਿ ਆਹ ਦੇਖੋ, ਆਹ ਕੈਂਪ ਦੀ ਸਾਰੀ, ਇਹਦੇ ਉੱਪਰ ਕੈਂਪ ਦੀ ਸਾਰੀ ਤਰੀਕ, ਜਗ੍ਹਾ, ਅੱਖਾਂ ਅੱਖਾਂ ਦਾ, ਹੱਡੀਆਂ ਦਾ, ਪੱਥਰੀਆਂ ਦਾ, ਰਸੌਲੀਆਂ ਦਾ ਦੀ ਕੈਂਪ ਦੀ ਫ੍ਰੀ ਸੇਵਾ ਲੱਗਣ ਜਾ ਰਹੀ ਹੈ। ਤੇ ਇੱਕ ਜ਼ਰੂਰੀ ਜਾਣਕਾਰੀ ਸੱਚ ਹੋਰ ਜਿਹੜੀ ਰਹਿ ਗਈ, ਇਸ ਕੈਂਪ ਦੇ ਵਿੱਚ ਜਿੰਨੇ ਵੀ ਮਰੀਜ਼ਾਂ ਦਾ ਚੈੱਕਅਪ ਹੋਏਗਾ, ਜਿੰਨੇ ਵੀ ਡਾਕਟਰ ਇੱਥੇ ਚੈੱਕਅਪ ਕਰਨਗੇ, ਕਿਸੇ ਵੀ ਮਰੀਜ਼ ਨੇ ਡਾਇਰੈਕਟ ਡਾਕਟਰ ਦੇ ਹਸਪੀਟਲ ਇਲਾਜ ਕਰਾਉਣ ਨਹੀਂ ਜਾਣਾ ਸਾਡੇ ਤੋਂ ਬਿਨਾਂ ਪੁੱਛੇ ਜਾਂ ਸਾਡਾ ਬਿਨਾਂ ਕਾਰਡ ਲਿੱਤੇ। ਡਾਕਟਰ ਬੜੇ ਹੀ ਵਧੀਆ ਸਾਡੇ ਨਾਲ ਜੁੜੇ ਹੋਏ ਨੇ, ਪਿਛਲੇ ਤਕਰੀਬਨ ਚਾਰ ਪੰਜ ਸਾਲ ਤੋਂ ਡਾਕਟਰਸ ਜਿਹੜੇ ਆ ਸੇਵਾ ਨਿਭਾ ਰਹੇ ਨੇ ਸਾਡੇ ਨਾਲ। ਪਰ ਡਾਕਟਰ ਸਾਡੇ ਕੋਲ ਇਸ ਕੈਂਪ ਦੀ ਕੋਈ ਫੀਸ ਨਹੀਂ ਲੈ ਰਹੇ, ਟੋਟਲੀ ਫ੍ਰੀ ਆਫ ਕਾਸਟ ਉਹ ਆ ਰਹੇ ਨੇ, ਮਰੀਜ਼ਾਂ ਨੂੰ ਚੈੱਕ ਕਰਨਗੇ। ਪਰ ਜਿਹੜੇ ਮਰੀਜ਼ਾਂ ਦੇ ਆਪਰੇਸ਼ਨ ਨਿਕਲਣਗੇ ਉਹਦੇ ਤਾਂ ਪੈਸੇ ਉਹ ਲੈਣਗੇ।
ਇਹ ਨਾ ਹੋਵੇ ਮਰੀਜ਼ ਚੈੱਕ ਇੱਥੇ ਕਰਾ ਕੇ ਜਾਵੇ ਤੇ ਆਪਰੇਸ਼ਨ ਕਰਾਉਣ ਲਈ ਸਿੱਧਾ ਹਸਪੀਟਲ ਪਹੁੰਚਿਆ ਹੋਵੇ, ਕਿਸੇ ਦਾ ਕੋਈ ਆਪਰੇਸ਼ਨ ਨਹੀਂ ਹੋਏਗਾ। ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਭਾਈ ਕੈਂਪ ਤਾਂ ਫ੍ਰੀ ਲਾ ਲਿਆ, ਆਪਰੇਸ਼ਨ ਲਈ ਡਾਕਟਰ ਪੈਸੇ ਲੈ ਗਿਆ। ਇਹ ਗੱਲਾਂ ਨਹੀਂ ਕਰਨੀਆਂ। ਇਹ ਜ਼ਰੂਰੀ ਤਾਂ ਸੀਗਾ ਕਿ ਇਹ ਨਾ ਹੋਵੇ ਕੱਲ੍ਹ ਨੂੰ ਕੋਈ ਮਰੀਜ਼ ਸਿੱਧਾ ਹੀ ਕਿਸੇ ਡਾਕਟਰ ਕੋਲ ਪਹੁੰਚਿਆ ਹੋਵੇ ਕਿ ਡਾਕਟਰ ਸਾਹਿਬ ਸਾਡਾ ਆਪਰੇਸ਼ਨ ਕਰ ਦਿਓ, ਦੱਸੋ ਕਿੰਨੇ ਪੈਸੇ। ਸਾਡੇ ਹਿਸਾਬ ਨਾਲ ਚੱਲਿਓ, ਅਸੀਂ ਤੁਹਾਡਾ ਆਪਰੇਸ਼ਨ ਵੀ ਫ੍ਰੀ ਕਰਾਵਾਂਗੇ, ਵਧੀਆ ਇਲਾਜ ਵੀ ਕਰਾਵਾਂਗੇ। ਤੇ ਆਧਾਰ ਕਾਰਡ ਲੈ ਕੇ ਜ਼ਰੂਰ ਪਹੁੰਚਣ ਸਾਰੇ, ਜਿੰਨੇ ਵੀ ਮਰੀਜ਼ ਕੱਲ੍ਹ ਇੱਥੇ ਸਵੇਰੇ ਪਹੁੰਚਣਗੇ ਅੱਠ ਵਜੇ, ਸਾਰੇ ਆਧਾਰ ਕਾਰਡ ਲੈ ਕੇ ਜ਼ਰੂਰ ਪਹੁੰਚਣ ਕਿ ਤੁਹਾਡੀ ਜਿਹੜੀ ਆਧਾਰ ਕਾਰਡ ਤੋਂ ਬਿਨਾਂ ਇੱਥੇ ਐਂਟਰੀ ਜਾਂ ਚੈੱਕਅਪ ਨਹੀਂ ਕੀਤਾ ਜਾਏਗਾ। ਔਰ ਸਾਰਿਆਂ ਨੂੰ ਸੱਦਾ ਇੱਕ ਵਾਰੀ ਫਿਰ ਸਾਰੀਆਂ ਐਨ ਜੀ ਓਜ਼ ਵਾਲਿਆਂ ਨੂੰ, ਕਿਉਂਕਿ ਮੈਂ ਪਰਸਨਲੀ ਇਕੱਲੇ ਇਕੱਲੇ ਨੂੰ ਇਨਵਾਈਟ ਨਹੀਂ ਕਰ ਪਾਇਆ ਕਿਉਂਕਿ ਇਹ ਕੈਂਪ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਜਦੋਂ ਇਸ ਐਨ ਜੀ ਓ ਦਾ ਨੀਂਹ ਪੱਥਰ ਰੱਖਾਂਗੇ, ਜਦੋਂ ਇਸ ਐਨ ਜੀ ਓ ਨੂੰ ਸ਼ੁਰੂ ਕਰਾਂਗੇ, ਉਦੋਂ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਅਸੀਂ ਸਾਰੇ। ਮੈਂ ਐਨ ਜੀ ਓਜ਼ ਵਾਲੇ ਪੰਜਾਬ ਦੇ ਜਿੰਨੇ ਵੀ ਨੇ ਸਾਰਿਆਂ ਨੂੰ ਮੈਂ ਸੱਦਾ ਪੱਤਰ ਖੁਦ ਫੋਨ ਕਰਕੇ ਦਊਂਗਾ। ਫਿਲਹਾਲ ਦੀ ਘੜੀ ਇੱਥੇ ਸਪੈਸ਼ਲ ਚੀਫ ਗੈਸਟ ਕੋਈ ਨਹੀਂ ਹੈ, ਸਾਰੇ ਹੀ ਮੇਰੇ ਲਈ ਚੀਫ ਗੈਸਟ ਨੇ, ਸਾਰੇ ਹੀ ਮੇਰੇ ਲਈ ਖਾਸ ਨੇ। ਔਰ ਇੱਕੋ ਅਰਦਾਸ ਮਹਾਰਾਜ ਅੱਗੇ ਕਰਿਓ ਕਿ ਜਿੱਦਾਂ ਦੀ ਮੇਰੀ ਨੀਅਤ ਹੈ ਨਾ, ਕਿਉਂਕਿ ਹੁਣ ਮੈਂ ਤਾਂ ਚੰਗਾ ਚੰਗਾ ਹੀ ਬੋਲੂੰਗਾ, ਕਿਉਂਕਿ ਲੋਕ ਮੈਨੂੰ ਬਹੁਤ ਪਿਆਰ ਕਰਦੇ ਨੇ ਕਿ ਅਨਮੋਲ ਕਿੰਨਾ ਵਧੀਆ ਹੈ, ਆਪਣਾ ਕੰਮਕਾਰ ਛੱਡ ਕੇ ਲੱਗਿਆ ਹੋਇਆ ਜਾਂ ਹੋਰ ਸੌ ਗੱਲਾਂ। ਪਰ ਯਾਦ ਰੱਖਿਓ, ਮੈਨੂੰ ਮੇਰੇ ਕਰਮਾਂ ਦਾ ਫਲ ਮਿਲਣਾ, ਮੈਨੂੰ ਮੇਰੇ ਬੋਲਣ ਦਾ ਫਲ ਨਹੀਂ ਮਿਲਣਾ। ਚਲੋ ਫਲ ਵੀ ਸਾਈਡ ਤੇ ਰੱਖ ਦਿਓ, ਫਲ ਮਿਲੇ ਨਾ ਮਿਲੇ ਮੈਨੂੰ ਕੋਈ ਫਲ ਨਾਲ ਲੈਣਾ ਦੇਣਾ ਨਹੀਂ। ਮੈਨੂੰ ਲੱਗਦਾ ਕਿ ਮੈਂ ਰਿਸ਼ਤਾ ਕਦੀ ਇਸ ਲਈ ਨਹੀਂ ਨਿਭਾਉਂਦਾ ਕਿ ਕੋਈ ਮੇਰੇ ਨਾਲ ਚੰਗੇ ਮਾੜੇ ਟਾਈਮ 'ਚ ਖੜ੍ਹੇ। ਜਿਵੇਂ ਕਹਿੰਦੇ ਨੇ ਨਾ, ਯਾਰ ਉਹੀ ਹੈ ਜਿਹੜੇ ਮਾੜੇ ਟਾਈਮ 'ਚ ਖੜ੍ਹਦੇ ਨੇ। ਨਹੀਂ, ਮੈਂ ਆਪਣੀ ਕਿਰ ਆਪਣੀ ਕਰਮ ਕਰਾਂ, ਜਿਹੜਾ ਮੈਨੂੰ ਫਲ ਮਿਲੇਗਾ ਉਹਦੀ ਮੈਂ ਇੱਛਾ ਛੱਡਦਾ। ਮੈਂ ਆਪਣਾ ਕਰਮ ਕਰ ਰਿਹਾ, ਗੁਰੂ ਮਹਾਰਾਜ ਨੇ ਮੈਨੂੰ ਇੰਨਾ ਬਲ ਦਿੱਤਾ, ਇੰਨੀ ਐਨਰਜੀ ਦਿੱਤੀ, ਐਸੀ ਟੀਮ ਦਿੱਤੀ। ਜੇ ਮੈਨੂੰ ਇੰਨੀ ਸੋਹਣੀ ਟੀਮ ਮਿਲੀ ਹੋਈ ਹੈ ਜਿਨ੍ਹਾਂ ਦੇ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਮਰੀਜ਼ ਇਲਾਜ ਤੋਂ ਬਿਨਾਂ ਰਹਿਣ ਹੀ ਨਹੀਂ ਦੇਵਾਂਗੇ, ਤਾਂ ਯਾਰ ਮੈਂ ਕਿਉਂ ਨਾ ਕਰਾਂ। ਔਰ ਇੰਨੀ ਸੋਹਣੀ ਟੀਮ ਹੈ, ਇੰਨੇ ਸੋਹਣੇ ਮੇਰੇ ਡੋਨਰ ਨੇ, ਮਤਲਬ ਮੈਨੂੰ ਲੱਗਦਾ ਕਿ ਦੁਨੀਆ ਇੰਨੀ ਖੂਬਸੂਰਤ ਹੈ ਕਿ ਇਹਨਾਂ ਤੋਂ ਸੋਹਣਾ ਕੋਈ ਹੋਰ ਹੋ ਹੀ ਨਹੀਂ ਸਕਦਾ। ਬਸ ਇੱਕੋ ਹੋਏਗਾ ਜਿਨ੍ਹਾਂ ਨੇ ਆਹ ਸਾਰੇ ਸੋਹਣੇ ਬਣਾਏ ਨੇ। ਉਹ ਕਹਿੰਦੇ ਨਹੀਂ ਕਿ ਉਹ ਆਪ ਕਿੰਨਾ ਸੋਹਣਾ ਹੋਏਗਾ ਜਿੰਨੇ ਆ ਸੋਹਣੇ ਬਣਾਉਂਦਾ ਹੈ, ਤਾਂ ਉਹ ਜਿੰਨਾ ਬਣਾਉਣ ਵਾਲਾ ਉਹ ਕਿੰਨਾ ਘੈਂਟ ਹੋਏਗਾ। ਮੈਂ ਰਾਮ ਭਗਤਾਂ ਨੂੰ, ਗੁਰੂ ਨਾਨਕ ਦੇਵ ਜੀ ਦੇ ਭਗਤਾਂ ਨੂੰ, ਮੁਸਲਿਮ ਧਰਮ ਵਾਲਿਆਂ ਨੂੰ ਤੇ ਕ੍ਰਿਸਚਨ ਧਰਮ ਵਾਲਿਆਂ ਨੂੰ, ਸਭ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਇਹ ਵੀ ਤੀਰਥ ਹੀ ਬਣ ਰਿਹਾ। ਜਿੱਦਾਂ ਤੁਸੀਂ ਰਾਮ ਮੰਦਿਰ ਦੀ ਖੁਸ਼ੀ ਮਨਾਈ ਹੈ, ਇਹਦੀ ਵੀ ਖੁਸ਼ੀ ਮਨਾਓ। ਜਿਵੇਂ ਉੱਥੇ ਤੁਸੀਂ ਇੱਕ ਇੱਕ ਇੱਟ ਭੇਜ ਕੇ ਨੌ ਹਜ਼ਾਰ ਕਰੋੜ ਰੁਪਇਆ ਇਕੱਠਾ ਕੀਤਾ, ਇਹਦੇ ਵਾਸਤੇ ਵੀ ਨੌ ਕਰੋੜ ਰੁਪਇਆ ਵੀ ਮੈਨੂੰ ਨਹੀਂ ਲੱਗਦਾ ਕਿ ਲੱਗੂਗਾ ਇਹਦੇ ਉੱਤੇ, ਪੁਆਇੰਟ ਵਨ ਪਰਸੈਂਟ ਰੇਸ਼ੋ ਵੀ ਨਹੀਂ ਨਿਕਲਦੀ। ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਸਾਂਝਾ ਸਥਾਨ ਬਣ ਰਿਹਾ। ਇੱਥੇ ਐਂਟਰੀ ਵੇਲੇ ਰਿਲੀਜਨ ਨਹੀਂ ਪੁੱਛਿਆ ਜਾਏਗਾ ਕਿ ਤੁਸੀਂ ਕਿਹੜੇ ਧਰਮ ਦੇ ਹੋ, ਇਹ ਪੁੱਛਿਆ ਜਾਏਗਾ ਕਿ ਤੁਸੀਂ ਲੋੜਵੰਦ ਹੋ, ਉਹਦੇ ਘਰ ਦੀ ਇਨਕੁਆਇਰੀ ਹੋਏਗੀ। ਇੱਕ ਗੱਲ ਹੋਰ, ਜਿੰਨੇ ਵੀ ਬੰਦੇ ਇਸ ਕੈਂਪ ਦੇ ਵਿੱਚ ਪਹੁੰਚਣਗੇ, ਜੇ ਅਗਰ ਦਵਾਈ ਤਾਂ ਉਹਨਾਂ ਨੂੰ ਫ੍ਰੀ ਮਿਲੇਗੀ ਕੱਲ੍ਹ, ਇੱਥੇ ਦਵਾਈਆਂ ਵੀ ਮਿਲਣਗੀਆਂ, ਪਰ ਜੇ ਕਿਸੇ ਦਾ ਆਪਰੇਸ਼ਨ ਨਿਕਲਦਾ, ਆਪਰੇਸ਼ਨ ਘਰ ਦੀ ਇਨਕੁਆਇਰੀ ਕਰਨ ਤੋਂ ਬਾਅਦ, ਵੈਰੀਫਿਕੇਸ਼ਨ ਤੋਂ ਬਾਅਦ ਕੀਤਾ ਜਾਏਗਾ, ਕਿਉਂਕਿ ਇਹ ਖੁੱਲ੍ਹਾ ਲੰਗਰ ਨਹੀਂ ਲਾ ਸਕਦੇ ਅਸੀਂ। ਇੱਦਾਂ ਤਾਂ ਫਿਰ ਹਜ਼ਾਰਾਂ ਦੁਨੀਆ ਦਾ ਆਪਰੇਸ਼ਨ ਹੋਣਾ ਬਣਦਾ ਅਤੇ ਕਰੋੜਾਂ ਅਰਬਾਂ ਰੁਪਏ ਚਾਹੀਦਾ, ਇੰਨਾ ਨਹੀਂ ਸਾਡੇ ਕੋਲ ਹੈਗਾ। ਪਰ ਜੇ ਕਿਸੇ ਜ਼ਰੂਰਤਮੰਦ ਦਾ ਆਪਰੇਸ਼ਨ ਹੋਣਾ ਹੋਇਆ ਤਾਂ ਉਹ ਅਸੀਂ ਜ਼ਰੂਰ ਫ੍ਰੀ ਕਰਾਵਾਂਗੇ। ਇੱਕ ਹੋਰ ਚੀਜ਼, ਲੰਗਰ ਇੱਥੇ ਗੁਰੂ ਮਹਾਰਾਜ ਦਾ ਅਟੂਟ ਚੱਲੇਗਾ। ਲੰਗਰ ਦੀ ਵੀ ਸੇਵਾ ਸਾਡੇ ਇੱਕ ਵੀਰਾਂ ਨੇ ਲਿੱਤੀ ਹੈ। ਉਹ ਗੁਰਦੁਆਰਾ ਕਮੇਟੀ ਦਾ ਨਾਮ ਪਤਾ ਕੀ ਨਾਮ ਉਹਨਾਂ ਵੀਰਾਂ ਦਾ?
ਗੁਰਦੁਆਰਾ ਸਾਹਿਬ ਮੇਰੇ ਖਿਆਲ ਨਾਲ ਸ਼ਿਵਪੁਰੀ ਦੇ ਕੋਲ, ਸੇਖੇਵਾਲ ਦੇ ਕੋਲ ਵੀਰ ਨੇ, ਉਹਨਾਂ ਨੇ ਸਾਰੇ ਲੰਗਰ ਦੀ ਸੇਵਾ ਚੱਕੀ ਹੈ ਗੁਰਦੁਆਰਾ ਕਮੇਟੀ ਨੇ। ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਤਾਂ ਦੇਖੋ ਯਾਰ, ਇੱਕ ਤਾਂ ਝੋਲੀ ਅੱਡ ਲਈ ਤੁਹਾਡੇ ਮੂਹਰੇ, ਇੱਕ ਤੁਹਾਡੇ ਮੂਹਰੇ ਮੱਥਾ ਟੇਕ ਸਕਦਾ, ਉਹ ਵੀ ਇਨਸਾਨੀਅਤ ਦੇ ਲਈ। ਮੈਨੂੰ ਪਸੰਦ ਕਰਨਾ ਨਾ ਕਰਨਾ ਉਹ ਛੱਡ ਦਿਓ, ਭੁੱਲ ਜਾਓ ਸਾਰੀ ਜ਼ਿੰਦਗੀ। ਮੈਂ ਕੋਈ ਇਸ ਚੱਕਰ 'ਚ ਨਹੀਂ ਲੱਗਿਆ ਰਹੂੰਗਾ ਕਿ ਮੈਨੂੰ ਤੁਸੀਂ ਸਾਰੇ ਠੀਕ ਸਮਝੋ। ਜਿਹੜੇ ਠੀਕ ਸਮਝ ਰਹੇ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਗਲਤ ਸਮਝ ਰਹੇ ਨੇ ਉਹਨਾਂ ਦਾ ਜ਼ਿਆਦਾ ਧੰਨਵਾਦ। ਫੋਕਸ ਕਰੋ Ek Zaria ਫਾਊਂਡੇਸ਼ਨ ਤੇ, ਕਿਉਂਕਿ ਇਹ ਪੰਜਾਬ ਦੀ ਉਹ ਲਹਿਰ ਹੈ ਕਿ ਇਹਦੇ ਨਾਲ ਪੰਜਾਬ 'ਚ ਕੋਈ ਮਰੀਜ਼ ਇਲਾਜ ਪੱਖੋਂ ਨਹੀਂ ਰਹਿ ਸਕਦਾ। ਤਾਂ ਮੇਰੀਆਂ ਇੰਨੀਆਂ ਕੁ ਬੇਨਤੀਆਂ ਸੀ, ਇਹਨੂੰ ਸਾਂਝਾ ਕਰਿਓ, ਅੱਗੇ ਸ਼ੇਅਰ ਕਰਿਓ, ਰੀਪੋਸਟ ਕਰਿਓ snapchat ਤੇ, Instagram ਤੇ, Facebook ਤੇ, YouTube ਤੇ, ਜਿੱਥੇ ਜਿੱਥੇ ਵੀ ਮੇਰੀ ਇਹ ਵੀਡੀਓ ਚੱਲਦੀ ਹੈ। ਮੈਨੂੰ ਲੱਗਦਾ ਹੈ ਕਿ ਵੀਡੀਓ ਨੂੰ ਸ਼ੇਅਰ ਕਰਨਾ ਘਰ ਬੈਠੇ ਵੀ ਬੜਾ ਵੱਡਾ ਪੁੰਨ ਹੈ। ਕੱਲ੍ਹ ਅਸੀਂ ਇੱਕ ਇੱਥੇ ਇੱਕ ਹੋਰ ਕੈਂਪ ਲਾਉਣ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਡੋਨਰਾਂ ਦੇ ਫੋਨ ਲੈ ਕੇ ਤੇ ਮਰੀਜ਼ਾਂ ਦੇ ਫੋਨ ਲੈ ਕੇ ਉਹਨਾਂ ਦਾ YouTube subscribe ਕਰਾਵਾਂਗੇ, Instagram, Facebook Ek Zaria ਦਾ ਸਬਸਕ੍ਰਾਈਬ ਕਰਾਵਾਂਗੇ, ਸੋ that ਜਿੰਨੀਆਂ ਵੀਡੀਓਜ਼ ਅਸੀਂ ਰੋਜ਼ ਪਾਉਂਦੇ ਹਾਂ ਉਹਨਾਂ ਤੱਕ ਉਹ ਪਹੁੰਚਦੀਆਂ ਰਹਿਣ। ਅਗਰ ਤੁਸੀਂ ਵੀ ਇਹ ਸੇਵਾ ਨਿਭਾ ਸਕਦੇ ਹੋ, ਕੋਈ ਆਪਣੇ ਆਲੇ ਦੁਆਲੇ ਕੋਈ ਤੁਹਾਡੀ ਦੁਕਾਨ ਤੇ ਕਸਟਮਰ ਆਉਂਦਾ ਹੈ, ਕਿਤੇ ਤੁਹਾਡੇ ਕੋਲ ਪਬਲਿਕ ਡੀਲਿੰਗ ਹੈਗੀ ਹੈ ਸੌ ਡੇਢ ਸੌ ਬੰਦਿਆਂ ਦੀ ਰੋਜ਼, ਤਾਂ ਉਹਨਾਂ ਨੂੰ ਸਾਡੇ YouTube channel, Facebook, Instagram ਜ਼ਰੂਰ ਲਾਈਕ, ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਔਨ ਕਰਾਓ, ਜਿਹਦੇ ਨਾਲ ਸਾਨੂੰ ਜਦੋਂ ਵੀ ਕੋਈ ਪੰਜਾਬ ਦੀ ਭਲਾਈ ਲਈ ਕੋਈ ਲੋੜ ਪੈਂਦੀ ਹੈ ਤਾਂ ਉਹਨਾਂ ਤੱਕ ਵੀਡੀਓ ਜਲਦ ਤੋਂ ਜਲਦ ਪਹੁੰਚ ਸਕੇ। ਫਿਰ ਵੀ ਜੇ ਤੁਹਾਡੇ ਮਨ 'ਚ ਕੋਈ ਸਵਾਲ ਜਵਾਬ ਰਹਿ ਗਿਆ ਹੋਵੇ ਤਾਂ ਜ਼ਰੂਰ ਕਮੈਂਟ ਕਰਿਓ, ਮੈਂ ਕੋਸ਼ਿਸ਼ ਕਰੂੰਗਾ ਉਹਦਾ ਜਵਾਬ ਦੇਣ ਦੀ। ਹੱਥ ਜੋੜ ਕੇ ਨਿਮਰਤਾ ਸਹਿਤ ਬੜਾ ਬੜਾ ਲੱਖ ਲੱਖ ਧੰਨਵਾਦ ਉਸ ਅਕਾਲ ਪੁਰਖ ਦਾ, ਜਿਹਨੇ ਸਾਨੂੰ ਇੰਨੀ ਬੁੱਧੀ ਬਖਸ਼ੀ ਇਸ ਕੰਮ ਕਰਨ ਨੂੰ। ਤੇ ਪੂਰੀ ਤੁਸੀਂ ਕੈਂਪ ਦੀ ਲੋਕੇਸ਼ਨ ਦੇਖ ਸਕਦੇ ਹੋ, ਤਕਰੀਬਨ ਸਾਨੂੰ ਟਾਰਗੇਟ ਦੋ ਹਜ਼ਾਰ ਪੱਚੀ ਸੌ ਮਰੀਜ਼ ਦਾ ਹੈਗਾ, ਬਾਕੀ ਦੇਖੋ। ਔਰ ਮੈਂ ਪਹਿਲਾਂ ਇੱਕ ਚੀਜ਼ ਦੀ ਮਾਫੀ ਵੀ ਮੰਗ ਲਵਾਂ, ਇਹ ਪਹਿਲਾ ਜ਼ਿੰਦਗੀ ਦਾ ਸਾਡੇ ਕੈਂਪ ਹੈ, ਸਾਡੇ ਕੋਲ ਗਲਤੀਆਂ ਵੀ ਹੋਣਗੀਆਂ, ਉਸ ਗਲਤੀਆਂ ਲਈ ਪਹਿਲਾਂ ਹੀ ਮਾਫੀ, ਕਿਉਂਕਿ ਇਹ ਕੈਂਪ ਸਾਡਾ ਪਹਿਲਾ ਤਜਰਬਾ ਹੈ। ਕੋਈ ਕੁਰਸੀਆਂ ਘੱਟ ਜਾਣ, ਕੋਈ ਸਾਡੇ ਕੋਲ ਮੈਨੇਜ ਨਾ ਹੋ ਪਾਵੇ, ਉਹਦੇ ਲਈ ਵੀ ਮੈਂ ਪਹਿਲਾਂ ਹੀ ਮਾਫੀ ਮੰਗਦਾ, ਕਿਉਂਕਿ ਸਾਡੇ ਸਾਰਿਆਂ ਦਾ ਪਹਿਲਾ ਕੈਂਪ ਹੈ ਤੇ ਸਾਡੇ ਕੋਲ ਕੋਈ ਗਲਤੀ ਨਾ ਹੋ ਜਾਵੇ, ਇਸ ਲਈ ਮੈਂ ਉਸ ਚੀਜ਼ ਦੀ ਵੀ ਮਾਫੀ ਮੰਗਦਾ ਐਡਵਾਂਸ ਦੇ ਵਿੱਚ। ਕੱਲ੍ਹ ਸਵੇਰੇ ਅੱਠ ਵਜੇ ਯਾਨੀ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰਿਓ। ਜਿਹਨੂੰ ਜਿਹਨੂੰ ਲੋੜ ਹੈ ਆਪਣੇ ਪਿੰਡ ਚੋਂ ਗੱਡੀ ਭਰ ਕੇ ਲਿਆਇਓ, ਆਟੋ ਭਰ ਕੇ ਲਿਆਇਓ, ਟਰਾਲੀ ਭਰ ਕੇ ਲਿਆਇਓ ਜੇ ਕਿਸੇ ਕੋਈ ਮਰੀਜ਼ ਹੈਗਾ। ਵੈਸੇ ਤਾਂ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਫਿਰ ਵੀ ਜੇ ਕਿਤੇ ਪਿੰਡ ਗਲੀ ਗੁਆਂਢ 'ਚ ਕੋਈ ਕਿਸੇ ਦਾ ਕੋਈ ਮਰੀਜ਼ ਹੈਗਾ ਤਾਂ ਨੌਜਵਾਨਾਂ ਨੂੰ ਬੇਨਤੀ ਹੈ, ਕੱਲ੍ਹ ਐਤਵਾਰ ਹੈ, ਵੈਸੇ ਵੀ ਖਰਾਬ ਹੀ ਕਰਨਾ ਰੀਲਾਂ ਚਲਾ ਚਲਾ ਕੇ ਸਾਰਾ ਦਿਨ, ਕਿਉਂ ਨਾ ਇਸ ਕੈਂਪ ਤੇ ਕਿਸੇ ਬਜ਼ੁਰਗ ਨੂੰ ਲਿਆਇਓ ਚੱਕ ਕੇ, ਸ਼ਾਇਦ ਉਹ ਆਪਣੀਆਂ ਗੋਡਿਆਂ ਦਾ ਇਲਾਜ ਕਰਾ ਲਵੇ, ਆਪਣਾ ਫਿਜ਼ੀਓਥੈਰੇਪੀ ਦਾ ਇਲਾਜ ਕਰਾ ਲਵੇ, ਕੋਈ ਆਪਣੀ ਦਰਦਾਂ ਦੀ ਦਵਾਈ ਲੈ ਲਵੇ। ਇੰਨੀਆਂ ਕੁ ਮੇਰੀਆਂ ਬੇਨਤੀਆਂ, ਇਹਨਾਂ ਬੇਨਤੀਆਂ ਨੂੰ ਅੱਗੇ ਵੀ ਸਾਂਝਾ ਕਰਿਓ, ਸ਼ੇਅਰ ਕਰਿਓ। ਤੇ ਇੱਕ ਬੇਨਤੀ ਹੋਰ, ਇਹ ਪਹਿਲਾ ਕੈਂਪ ਹੈ, ਆਖਰੀ ਨਹੀਂ। ਇਸ ਤੋਂ ਬਾਅਦ ਅਰਦਾਸ ਕਰਿਓ ਮਹਾਰਾਜ ਅੱਗੇ ਕਿ ਜੇ ਸਾਡੀ ਟੀਮ ਦੀ ਨੀਅਤ ਸੱਚੀ ਹੈ ਤਾਂ ਇੱਥੇ ਰੋਜ਼ ਕੈਂਪ ਲੱਗੇ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਅਸੀਂ ਹੁਣ ਇਸ ਕੈਂਪ ਤੋਂ ਬਾਅਦ ਇਸ ਜਗ੍ਹਾ ਦੀ ਚਾਰ ਦੀਵਾਰੀ ਕਰਾਉਣ ਜਾਵਾਂਗੇ, ਤੇ ਤੁਸੀਂ ਅਗਰ ਇੱਟਾਂ ਦੀ ਸੇਵਾ ਪਾਉਣਾ ਚਾਹੁੰਦੇ ਹੋ, ਇੱਕ ਇੱਟ ਦੀ ਵੀ ਸੇਵਾ, ਤਕਰੀਬਨ ਸਾਢੇ ਪੰਜ ਰੁਪਏ ਦੀ ਇੱਟ ਸਾਨੂੰ ਅਲੋਟ ਕੋਟ ਹੋਈ ਹੈ। ਜੇ ਕੋਈ ਸਾਢੇ ਪੰਜ, ਪਚਵੰਜਾ ਸੌ ਰੁਪਏ ਹੋਈ ਹੈ ਨਾ ਭਾਜੀ, ਸਾਢੇ ਪੰਜ ਰੁਪਏ, ਅਠਵੰਜਾ ਸੌ ਰੁਪਏ, ਅਠਵੰਜਾ ਸੌ ਰੁਪਏ ਸਾਨੂੰ ਜਿਹੜੀ ਇੱਟ ਦੀ ਰੇਟ ਕੋਟ ਹੋਇਆ। ਜੇ ਕੋਈ ਅਠਵੰਜਾ ਸੌ ਤੋਂ ਘੱਟ ਸਾਨੂੰ ਲੈ ਕੇ ਦੇ ਸਕਦਾ, ਉਹਨਾਂ ਦਾ ਵੀ ਸਵਾਗਤ ਹੈ। ਕੋਈ ਸੀਮੈਂਟ ਦੀ ਬੋਰੀ, ਕੋਈ ਰੇਤਾ, ਕੋਈ ਸਰੀਆ, ਜੋ ਵੀ ਕਰ ਸਕਦਾ ਜ਼ਰੂਰ ਕਰੇ। ਇੱਕ ਜ਼ਰੂਰੀ ਬੇਨਤੀ ਰਹਿ ਗਈ ਲਾਸਟ ਵਾਲੀ, ਉਹ ਬੰਦੇ ਦਾ ਸਵਾਗਤ ਹੈ ਜਿਹੜਾ ਕੱਲ੍ਹ ਨੂੰ ਸਾਲ ਬਾਅਦ, ਡੇਢ ਸਾਲ ਬਾਅਦ ਸਾਡੇ ਕੋਲ ਇਸ ਐਨ ਜੀ ਓ ਦਾ ਹਿਸਾਬ ਮੰਗਣ ਨਾ ਆ ਜਾਵੇ, ਉਹ ਪਹਿਲਾਂ ਹੀ ਆ ਜਾਵੇ। ਹਜੇ ਇਸ ਐਨ ਜੀ ਓ 'ਚ ਇੱਕ ਵੀ ਇੱਟ ਨਹੀਂ ਲੱਗੀ ਡੋਨਰਾਂ ਵੱਲੋਂ ਪੈਸਿਆਂ ਦੀ, ਪਹਿਲਾਂ ਹੀ ਆ ਜਾਵੇ ਉਹ ਬੰਦਾ। ਇਹ ਨਾ ਹੋਵੇ ਕੱਲ੍ਹ ਨੂੰ ਸਾਲ ਡੇਢ ਸਾਲ ਬਾਅਦ ਕਿਸੇ ਨੂੰ ਕੋਈ ਮਿਰਚਾਂ ਲੱਗਣ, ਕੋਈ ਸੁੱਤਾ ਉੱਠੇ ਤੇ ਕਵੇ ਹਾਂਜੀ ਅਨਮੋਲ ਜੀ ਤੁਸੀਂ ਆਹ ਬਿਲਡਿੰਗ ਬਣਾ ਲਈ, ਇਹਦਾ ਹਿਸਾਬ ਕਿਤਾਬ ਲਿਆਓ। ਪਹਿਲਾਂ ਹੀ ਉਹ ਆ ਜਾਵੇ, ਅੱਜ ਹੀ ਉਹ ਆ ਕੇ ਹਿਸਾਬ ਸਾਂਭ ਲਵੇ ਸਾਰਾ, ਕਿ ਕੱਲ੍ਹ ਨੂੰ ਉਹਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਹਿਸਾਬ ਸਾਂਭਣ ਵਾਲਾ ਕੰਮ ਸਭ ਤੋਂ ਜ਼ਿਆਦਾ ਔਖਾ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ। ਕਿੰਨੇ ਡੋਨਰ ਆਏ, ਕਿੰਨੇ ਗਏ, ਕਿੰਨਾ ਖਰਚਾ ਹੋਇਆ ਟੈਂਟ ਦਾ, ਦਵਾਈਆਂ ਦਾ, ਪਾਣੀ ਦਾ, ਲੰਗਰ ਦਾ, ਇਹ ਸਾਰਾ ਹਿਸਾਬ ਕਿਤਾਬ ਰੱਖਣ ਲਈ ਇੱਕ ਬੰਦਾ ਚਾਹੀਦਾ ਸਾਨੂੰ। ਔਰ ਇਹ ਮੈਂ ਓਪਨ ਇਨਵੀਟੇਸ਼ਨ ਦੇ ਰਿਹਾ ਵੀਡੀਓ ਤੇ, ਕੋਈ ਇਹ ਨਹੀਂ ਕਿ ਮੈਂ ਇਕੱਲੀ ਵਿਦਆਊਟ ਵੀਡੀਓ ਗੱਲ ਕਰ ਰਿਹਾ, ਖੁੱਲ੍ਹਾ ਸੱਦਾ ਦੇ ਰਿਹਾ। ਜੇ ਮੇਰਾ ਵੀਰ ਕੋਈ ਹੈਗਾ ਇੱਦਾਂ ਦਾ ਜਿਹੜਾ ਵੀਰ ਭੈਣ ਕਰ ਸਕਦਾ ਇਹ ਸੇਵਾ, ਉਹ ਵੀ ਜ਼ਰੂਰ ਸਾਨੂੰ ਸੰਪਰਕ ਕਰੇ। ਤੇ ਹੋਰ ਸਲਾਹਾਂ, ਸੁਜੈਸ਼ਨਸ ਤੁਹਾਡੀਆਂ welcome ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ।